ਦੋਦੇ ਵਾਲਾ ਸੰਦੀਪ, ਸੰਦੀਪ ਦੋਦੇ ਵਾਲਾ ਕਬੱਡੀ ਦਾ ਕਹਿੰਦੇ ਉੱਡਣਾ ਬਾਜ ਕਬੱਡੀ ਪਾ ਰਿਹਾ ਮੇਰੇ ਵੀਰੋ। ਲਓ ਸਾਹਮਣੇ ਖੇਡ ਮੈਦਾਨ ਅੰਦਰ ਪੈਂਦੀ ਹੋਈ ਕਬੱਡੀ ਤੇ ਵਾਹ ਦੋਦੇ ਵਾਲਿਆ, ਆਹ ਕਬੱਡੀ ਦਾ ਉੱਡਣਾ ਬਾਜ ਹੈ ਮੇਰੇ ਵੀਰੋ। ਆਓ ਸਾਹਮਣੇ ਪਹਿਲਾ ਡੇ ਦਾ ਸੰਦੀਪ, ਸੰਦੀਪ ਦੋਦੇ ਦੀਆਂ ਤਿੰਨ ਕਬੱਡੀਆਂ ਇਕੱਤੀ ਸੌ ਦੀਆਂ ਬਾਈ ਸੁਰਜੀਤ ਯੂ ਐਸ ਏ ਤੇ ਬਾਈ ਸੋਨੂ ਜਰਮਨ ਉਹਨਾਂ ਵੱਲੋਂ ਆਹ ਮੁੰਡੇ ਦੀਆਂ ਕਹਿੰਦੇ ਤਿੰਨ ਕਬੱਡੀਆਂ ਇਕੱਤੀ ਸੌ ਦੀਆਂ, ਇੱਕ ਪੈ ਗਈ ਹੈ ਤੇ ਯੂ ਐਸ ਏ ਅਮਰੀਕ ਸ਼ਾਮਾ, ਜੌਨੀ ਸ਼ਾਮਾ ਤੇ ਸਾਈਕਲ ਆੜਤੀ ਵੱਲੋਂ ਆਹ ਮੁੰਡੇ ਦੀਆਂ ਤਿੰਨ ਕਬੱਡੀਆਂ ਇਕੱਤੀ ਸੌ ਦੀਆਂ ਤੇ ਦੂਜੀ ਕਬੱਡੀ ਪੈ ਰਹੀ ਹੈ। ਲਓ ਸਾਹਮਣੇ ਦੋਤੇ ਵਾਲਾ ਸੰਦੀਪ, ਸੰਦੀਪ, ਸੰਦੀਪ
ਉੱਡਣਾ ਬਾਜ਼ ਸਾਡੀ ਖੇਡ ਕਬੱਡੀ ਦਾ ਮੇਰੇ ਮਿੱਤਰੋ। ਇਹ ਕਹਿੰਦੇ
ਆ ਕਬੱਡੀ ਇਕੱਤੀ ਸੌ ਦੀ ਬਾਈ ਸੁਰਜੀਤ ਸਿੰਘ ਯੂ ਐਸ ਏ ਤੇ ਉਹਨਾਂ ਦੀ ਮਿੱਤਰ ਮੰਡਲੀ ਵੱਲੋਂ ਆਹ ਕਬੱਡੀ ਕਹਿੰਦੇ ਇਕੱਤੀ ਸੌ ਦੀ ਪੈ ਰਹੀ ਹੈ। ਆਓ ਸਾਹਮਣੇ ਜਾਫੀ ਚਾਰ, ਚਾਰੇ ਦੇ ਚਾਰੇ ਤਿਆਰ। ਲਓ ਸਾਹਮਣੇ ਇਧਰਲੇ ਪਾਸੇ ਮੀਨਾ, ਮੀਨਾ, ਮੀਨਾ ਤੇ ਸੰਦੀਪ।
ਸਮੇਂ ਦੇ ਵਿੱਚ ਪਾਸਪੋਰਟ ਕਹਿ ਲਈਏ ਜਾਂ ਮੇਰੇ ਵੀਰੋ ਵੀਜ਼ੇ ਮਿਲਦੇ ਰਹੇ ਆ ਨੌਜਵਾਨੋ, ਇਹਨੂੰ ਸਭ ਤੋਂ ਘੱਟ ਸਮੇਂ ਦੇ ਵਿੱਚ ਵੀਜ਼ੇ ਮਿਲਦੇ ਰਹੇ ਆ। ਕੈਨੇਡਾ ਵਾਲੇ ਅੱਜ ਵੀ ਚੇਤੇ ਕਰਦੇ ਆ। ਇਹ ਕਹਿੰਦੇ ਉੱਡਣਾ ਬਾਜ਼ ਸਾਡੀ ਖੇਡ ਕਬੱਡੀ ਦਾ, ਗੱਲਾਂ ਰੁਪਿੰਦਰ ਦੀਆਂ ਹੁੰਦੀਆਂ ਪਰ ਇਹਦੇ ਚਰਚੇ ਵੱਡੇ ਆ। ਲੈ ਵੀ ਸੰਦੀਪ ਸਿਆਂ ਤਾਸਪੁਰੀਆ ਕੰਮੀ ਗੱਲਾਂ ਕਰਦਾ ਰਿਹਾ ਵੀ
ਬਾਪੂ ਹਰਨੇਕ ਸਿੰਘ ਨੇਕੀ ਦੀ ਕਬੱਡੀ ਦਾ ਵਾਰਸ।
ਆਓ ਸਾਹਮਣੇ ਇਸ ਵੇਲੇ ਦੋਦੇ ਵਾਲਾ ਸੰਦੀਪ ਮੇਰੇ ਮਿੱਤਰੋ ਕਹਿੰਦੇ ਨੰਗਲ ਅੰਬੀਆਂ ਵਾਲੇ ਦੇ ਚਰਚੇ ਰਹੇ। ਬੜਾ ਭੈੜਾ ਦਿਨ ਜਿਹੜਾ ਮੇਰੇ ਵੀਰੇ ਚੌਦਾਂ ਮਾਰਚ ਹੈ, ਉਹ ਕਹਿੰਦੇ ਸਦਾ ਲਈ ਛੱਡ ਕੇ ਗਿਆ, ਪਰ ਦੋਦੇ ਵਾਲੇ ਦੀ ਕਹਿੰਦੇ ਤੋਰ ਵੱਖਰੀ ਹੈ, ਦੋਦੇ ਵਾਲੇ ਦੀ ਖੇਡ ਵੱਖਰੀ ਹੈ। ਤੇ ਪਾਲਾ ਸ਼ਰਮਾ ਕਹਿੰਦਾ ਲਾਕਾ ਮੇਰਾ ਮੇਰੇ ਮਿੱਤਰ ਰਹਿ ਮੇਰੇ ਮਿੱਤਰੋ, ਕੀ ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ ਸਾਡੇ ਦਿਲ ਤੋਂ ਪੁੱਛ ਨਾ
ਅਸੀਂ ਕਿਉਂ ਪਰਦੇਸੀ ਹੋਏ। ਬਾਈ ਸਰਜੀਤ ਯੂ ਐਸ ਏ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ ਪੰਜਾਬੀ ਬੋਲਾਂ ਲਈ ਪੈਦਾ ਹੋਇਆ ਹੈ। ਆਪਾਂ ਵੱਡਾ ਧੰਨਵਾਦ ਕਰਦੇ ਆਂ। ਆਹ ਕਹਿੰਦੇ ਉੱਡਣਾ ਬਾਜ ਕਬੱਡੀ ਦਾ ਦੇਖਾਂਗੇ ਵੀ ਕਹਿੰਦੇ ਪ੍ਰੋਫੈਸਰ ਸਾਹਿਬ ਨੇ
ਦੂਜੀ ਟੀਮ ਦੇ ਅਮਰਤ
ਓਏ ਅਠੱਤੀ ਆ।
ਵਾਹ ਓਏ ਸੋਹਣਿਆ, ਜਿਉਂਦਾ ਰਹੇ ਅਮਰਤ, ਪਹਿਲੀ ਵਾਰ ਆਇਆ। ਲੈ ਵੀ ਬੂਟਿਆ ਤਾਲਮੇਲ ਦੀ ਗੱਲ ਹੁੰਦੀ ਹੈ, ਬੜਾ ਪਿਆਰਾ ਵੀਰਾ, ਰੇਡ ਪੈਂਦੀ ਹੈ।
ਏ ਬੱਲੇ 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 ਬੱਲੇ।